ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਨੇ, ਪੁਰਖ ਮੈਂ ਨਾਰ, ਨਾਰੀ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮਹਿ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਕਹਿੰਦੇ ਜਿਹੜੇ ਪੁਰਖ ਨੇ, ਅਕਾਲ ਪੁਰਖ ਨੇ, ਉਹਨਾਂ ਦੇ ਵਿੱਚ ਹੀ ਸਾਰੀਆਂ ਇਹ ਨਾਰਾਂ, ਮਨ ਰੂਪੀ ਨਾਰਾਂ ਘੁੰਮ ਰਹੀਆਂ ਨੇ। ਜਿੰਨਾ ਵੀ ਬ੍ਰਹਿਮੰਡ ਸਾਜਿਆ ਹੋਇਆ, ਇਹ ਉਹਨਾਂ ਦਾ, ਖਾਲੀ ਖਲਾ ਦੇ ਵਿੱਚੋਂ ਹੀ ਸਾਰੀ ਖੇਡ ਪ੍ਰਗਟ ਹੋਈ ਹੈ ਤੇ ਜਿੰਨੇ ਵੀ ਮਨ ਉਹਨਾਂ ਨੇ ਇੱਧਰ ਖੇਡਣ ਵਾਸਤੇ ਭੇਜੇ ਹੋਏ ਨੇ, ਉਹ ਉਹਨਾਂ ਦੀ ਨਾਰ ਰੂਪ ਦੇ ਵਿੱਚ ਇੱਥੇ ਖੇਲ ਰਹੇ ਨੇ। ਤੇ ਮਨ ਜਦੋਂ ਉਹਨਾਂ ਨੂੰ ਖੋਜ ਲੈਂਦੇ ਨੇ ਤੇ ਕਹਿੰਦੇ ਨਾਰੀ ਮੈਂ ਪੁਰਖਾ, ਤੇ ਉਹ ਉਸ ਪੁਰਖ ਦੇ ਵਿੱਚ ਸਮਾ ਜਾਂਦੇ ਨੇ। ਕਹਿੰਦੇ ਇਹ ਚੀਜ਼ ਬੁੱਝੋ, ਪੁਰਖ ਮੈਂ ਨਾਰ, ਨਾਰੀ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਤਾਂ ਉਹ ਬ੍ਰਹਮ ਗਿਆਨ ਕਹਿੰਦੇ ਇਸ ਬ੍ਰਹਮ ਗਿਆਨ ਨੂੰ ਬੁੱਝੋ। ਤੇ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਕਹਿੰਦੇ ਜਦੋਂ ਇਹ ਤਾਂ ਬੁੱਝਿਆ ਜਾਏਗਾ ਜਦੋਂ ਉਸ ਧੁਨ ਦੇ ਵਿੱਚ, ਜਿਹੜੀ ਨਾਮ ਦੀ ਧੁਨ ਹੈ ਬ੍ਰਹਿਮੰਡ 'ਚ ਚੱਲ ਰਹੀ ਹੈ, ਉਹ ਨਾਮ ਨੂੰ ਮਨ ਸੁਣਨਾ ਸ਼ੁਰੂ ਕਰ ਦੇਗਾ। ਕਿਉਂਕਿ ਨਾਮ ਹੀ ਪੌੜੀ ਹੈ, ਇਸ ਪੌੜੀ ਤੇ ਹੀ ਚੜ੍ਹ ਕੇ ਆਪਾਂ ਨੇ ਸੱਚ ਨੂੰ ਵੇਖਣਾ। ਇਸ ਪੌੜੀ ਤੇ ਜੋ ਨਰ ਚੂਕੇ, ਆਵਣ ਜਾਵਣ ਦੁੱਖ ਪਾਇੰਦਾ। ਮਹਾਰਾਜ ਕਹਿੰਦੇ ਇਸੇ ਪੌੜੀ ਤੇ ਉੱਪਰ ਆਪਾਂ ਪੈਰ ਰੱਖਣਾ ਹੈ ਤੇ ਇਹ ਤੋਂ ਅੱਗੇ ਲੰਘਣਾ, ਯਾਨੀ ਇਸ ਸੁਰਤ ਦੁਆਰਾ ਸੁਣਨਾ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਭਗਤੀ ਹੈ, ਸ਼ਬਦ ਸੁਰਤ ਦਾ ਮੇਲ ਹੈ। ਇਸ ਕਰਕੇ ਕਹਿੰਦੇ ਧੁਨ ਮੈਂ ਧਿਆਨ, ਉਸ ਨਾਮ ਦੇ ਵਿੱਚ ਧਿਆਨ ਲਗਾਓ ਜਿਹੜਾ ਆਪਣੇ 10ਵੇਂ ਘਰ ਚੱਲ ਰਿਹਾ ਹੈ। ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਕਹਿੰਦੇ ਗੁਰਮੁਖੋ, ਉਸ ਅਕਥ ਕਹਾਣੀ ਨੂੰ ਜਿਹਦਾ ਕਥਨ ਨਹੀਂ ਕੀਤਾ ਜਾ ਸਕਦਾ, ਜਿਹੜੀ ਨਿਰੰਤਰ ਮਾਲਕ ਦੇ ਮੁਖ ਦੇ ਵਿੱਚੋਂ ਨਾਮ ਚੱਲ ਰਿਹਾ ਬ੍ਰਹਿਮੰਡ ਦੇ ਵਿੱਚ, ਉਸ ਕਥਨ ਨੂੰ ਜਿਹੜਾ ਨਹੀਂ ਕੀਤਾ ਜਾ ਸਕਦਾ, ਉਸ ਅਕਥ ਕਹਾਣੀ ਦੇ ਵਿੱਚ ਸੁਰਤੀ ਜੋੜੋ। ਫਿਰ ਕਹਿੰਦੇ ਮਨ ਮੈਂ ਜੋਤ, ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ, ਨਾਨਕ ਤਿਨ ਕੇ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਫਿਰ ਕਹਿੰਦੇ ਵੀ ਮਨ ਦੇ ਵਿੱਚ ਜੋਤ ਹੈ ਤੇ ਜੋਤ ਦੇ ਵਿੱਚ ਹੀ ਮਨ ਨੇ ਸਮਾਉਣਾ। ਤਾਂ ਇਸ ਕਰਕੇ ਜਦੋਂ ਆਪਾਂ ਧਿਆਨ ਲਾਉਂਦੇ ਹਾਂ ਤੇ ਜਦੋਂ ਧੁਨ ਪ੍ਰਗਟ ਹੁੰਦੀ ਹੈ, ਪਹਿਲੇ ਪੰਜ ਸ਼ਬਦ ਪ੍ਰਗਟ ਹੁੰਦੇ ਹੈ, ਕਹਿੰਦੇ ਉਹ ਫਿਰ ਜਦੋਂ ਪੰਜ ਸ਼ਬਦ ਪ੍ਰਗਟ ਹੁੰਦੇ ਆ ਨਾ, ਸਾਨੂੰ ਖੇਡ ਸਮਝ ਆ ਜਾਂਦੀ ਹੈ, ਮਾਲਕ ਧੁਨ ਰੂਪ ਦੇ ਵਿੱਚ ਸਾਡੇ ਘਰ ਦੇ ਵਿੱਚ ਚੱਲ ਰਹੇ ਨੇ, ਥਿਰ ਘਰ ਦੇ ਵਿੱਚ। ਤੇ ਜਦੋਂ ਧੁਨ ਰੂਪ ਸੁਣਨ ਲੱਗ ਗਏ ਤਾਂ ਮਨ ਆਪਣੀ ਜੋਤ ਦੇ ਦਰਸ਼ਨ ਕਰਨ ਲੱਗ ਜਾਂਦਾ ਕਹਿੰਦੇ। ਫਿਰ ਕਹਿੰਦੇ ਨਾਨਕ ਤਿਨ ਕੇ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਕਹਿੰਦੇ ਫਿਰ ਜਿਹੜੇ ਇਸ ਸ਼ਬਦ ਨਾਲ, ਇਸ ਇੱਕ ਮਾਲਕ ਦੇ ਸ਼ਬਦ ਨਾਲ ਜਿਹੜੇ ਲਿਵ ਜੋੜ ਲੈਂਦੇ ਆ ਨਾ, ਕਹਿੰਦੇ ਉਹਨਾਂ ਤੇ ਅਸੀਂ ਬਲਿਹਾਰ ਜਾਂਦੇ ਹਾਂ, ਗੁਰੂ ਨਾਨਕ ਪਾਤਸ਼ਾਹ ਕਹਿੰਦੇ। ਸੋ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮਨ ਰੂਪੀ ਨਾਰਾਂ ਤੇ ਉਹ ਸਾਡੇ ਪੁਰਖ ਨੇ, ਅਕਾਲ ਪੁਰਖ ਨੇ, ਬਹੁਤ ਬੇਅੰਤ ਨੇ।
ਤੇ ਉਸ ਬੇਅੰਤ ਅਕਾਲ ਪੁਰਖ ਦੀਆਂ ਆਪਾਂ ਕੀ ਸਿਫਤਾਂ ਕਰੀਏ? ਆਪਾਂ ਗੁਰਬਾਣੀ ਪੜ੍ਹਦੇ ਵੀ ਹਾਂ, ਵਿਚਾਰ ਵੀ ਕਰਦੇ ਹਾਂ, ਕਈ ਵਾਰੀ ਆਪਣੀ ਮੱਤ ਨਾਲ ਕਰਦੇ ਹਾਂ, ਵਿਆਕਰਨ ਦੇ ਆਧਾਰ 'ਤੇ ਕਰਦੇ ਹਾਂ। ਤਾਂ ਇਸ ਕਰਕੇ ਆਪਾਂ ਗੁਰੂ ਜੀ ਦੇ ਕਹਿਣ ਦੇ ਅਨੁਸਾਰ ਚੱਲੀਏ, ਤਾਂ ਕਿ ਜੇ ਆਪਾਂ ਮਹਾਰਾਜ ਦੇ ਕਹਿਣ 'ਤੇ ਚੱਲਾਂਗੇ ਨਾ, ਪਹਿਲਾਂ ਸਿਮਰਨ ਕਰਕੇ ਸਹਿਜ ਦੇ ਵਿੱਚ ਜਾਵਾਂਗੇ, ਸਰੀਰ ਨੂੰ ਭੁੱਲਾਂਗੇ, ਫਿਰ ਉਸ ਧੁਨ ਵਿੱਚ ਧਿਆਨ ਲੱਗੇਗਾ। ਜਦੋਂ ਆਪਾਂ ਰਿਲੈਕਸ ਬੈਠਾਂਗੇ, ਸੁੰਨ ਵਿੱਚ ਸਮਾਵਾਂਗੇ, ਉਸ ਧੁਨ ਦੇ ਥਰੂ ਹੀ ਮਹਾਰਾਜ ਕਹਿੰਦੇ ਉਸ ਨਾਮ ਦੇ ਥਰੂ ਹੀ ਆਪਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਉਸ ਪੁਰਖ ਪ੍ਰਧਾਨ ਦੇ ਦਰਸ਼ਨ ਕਰ ਸਕਦੇ ਹਾਂ। ਇਸ ਕਰਕੇ ਮਹਾਰਾਜ ਨੇ ਸਾਨੂੰ ਇਹ ਫਰਮਾਨ ਕੀਤਾ ਵੀ ਐਸਾ ਗਿਆਨ ਵਿਚਾਰੇ ਕੋਈ, ਤਿਸ ਤੇ ਮੁਕਤ ਪਰਮਗਤ ਹੋਈ। ਵੀ ਕਹਿੰਦੇ ਐਸਾ ਜਿਹੜਾ ਗਿਆਨ ਹੈ ਨਾ, ਇਹ ਕੋਈ ਵਿਰਲੇ ਵਿਚਾਰਦੇ ਨੇ ਤੇ ਇਸੇ ਨਾਲ ਹੀ ਮੁਕਤੀ ਮਿਲਣੀ ਹੈ, ਪਰਮਗਤ ਹੋਣੀ ਹੈ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਗਿਆਨ ਸਮਝਾਉਣਾ ਕੀਤਾ ਪਹਿਲੇ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ। ਆਪਾਂ ਨੇ ਉਸ ਪੁਰਖ ਪ੍ਰਧਾਨ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਵਿੱਚ ਸਮਾਉਣਾ ਹੈ ਤੇ ਉਹਨਾਂ ਦੇ ਮੁਖ ਦੀ ਆਵਾਜ਼, ਉਸ ਨਾਮ ਨੂੰ ਸੁਣਨਾ ਹੈ, ਉਹਨਾਂ ਤੋਂ ਹੀ ਸਾਰੀਆਂ ਦਾਤਾਂ ਲੈਣੀਆਂ, ਅੰਮ੍ਰਿਤ ਲੈਣਾ, ਹਰ ਚੀਜ਼ ਲੈਣੀ ਹੈ। ਤਾਂ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ ਸਾਨੂੰ ਆਪਣਾ ਸਿਮਰਨ ਬਖਸ਼ੋ। ਸੋ ਐਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।